ਹਾਂ ਕਲਮ ਜੀ, ਕਿਵੇਂ ਆ? ਸੈੱਟ ਹੈ? ਅੱਜ ਪਤਾ ਲੱਗੂਗਾ ਕਿੰਨੇ ਕੁ ਪਾਣੇ ਜਦੋਂ ਹੀ। ਸਤਿ ਸ੍ਰੀ ਅਕਾਲ। ਹੈ ਕੁਛ ਲੱਗ ਜੂ ਪਤਾ ਅੱਜ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਚਲੋ ਆ ਜਾਓ, ਲੈਨੇ ਤੁਹਾਡਾ ਅੱਜ ਨਾਪ, ਕਿੰਨੇ ਕ ਨੰਬਰ ਆਉਂਦੇ ਵੇਖੋ। ਵਿਖਾਣਗੇ, ਚਾਰ ਕੁਲਫੀਆਂ ਵੇਚ ਲੈਣਗੇ ਵਿਚਾਰੇ। ਖੁਸ਼ੀ ਦੇ ਕਿੱਥੇ ਹੁਣ ਕੁਲਫੀ ਲੰਘਦੀ।
ਦਾ ਮੁੰਡਾ ਬੈਟ ਲਈ
ਲੈ ਫੁੱਲੇ ਵੀ।
ਫੁੱਲੇ।
ਮੇਰੀ ਕਲਾਸ ਦਾ ਮੁੰਡਾ।
ਆਹ ਕਮਾਲ ਹੋ ਗਈ ਆ ਤਾਂ ਮੇਲਾ।
ਮੇਲਾ ਹੀ ਹੁੰਦਾ ਇੱਥੇ ਬਾਈ, ਨਹੀਂ ਕਦੇ ਮੇਲਾ ਹੀ ਹੁੰਦਾ। ਵਾਹਿਗੁਰੂ ਬਾਬਾ ਸ਼ਹੀਦ ਗੰਜ ਸੱਚੇ ਪਾਤਸ਼ਾਹ।
ਸ਼ਹੀਦੋ ਸਾਰਿਆਂ ਦੇ।
ਐਸੇ ਗੇਟ ਹੀ ਲੰਘਣਾ ਆਪਾਂ ਤਾਂ। ਹੈਪੀ ਹੋ ਗਏ, ਹੈਪੀ ਹੈਂ, ਹੈਪੀ ਆ ਜਾਓ। 1 ਵੱਜ ਗਿਆ ਯਾਰ, ਬਾਹਲੇ ਲੇਟ ਹੋ ਗਏ ਅੱਜ ਤਾਂ। ਰਿਜ਼ਲਟ ਪੰਜਵੀਂ ਦਾ ਬਾਹਲਾ ਲੇਟ ਆਇਆ। ਗੱਡੀ ਵੀ ਦੂਰ ਲਾਉਣੀ ਪਈ। ਗੱਡੀ ਦਾ ਤਾਂ ਅੱਜ ਊਂ ਹੀ ਨੁਕਸਾਨ ਹੋ ਗਿਆ ਸੀਗਾ ਕੰਮ, ਬਹੁਤ ਬਚਾਅ ਹੋਇਆ। ਆਟੋ ਵਾਲੇ ਨੇ ਮਾਰੀ ਵਿੱਚ। ਆਟੋ ਮਾਰਿਆ ਪਰ ਬਚਾਅ ਹੋ ਗਿਆ। ਦਿਖਾਉਣਾ ਤੁਹਾਨੂੰ ਕਿੱਥੇ ਮਾਰਿਆ। ਕਾਪੀਆਂ ਤਾਂ ਸਕੂਲ ਚੋਂ ਲੈ ਲਈਆਂ, ਕਿਤਾਬਾਂ ਲੈਣੇ ਮੁੱਦਕੀਆਂ। ਇੱਥੇ ਮਾਰੀ ਆਟੋ ਵਾਲੇ ਨੇ, ਆਹ ਠੋਕਿਆ ਇੱਥੇ, ਸਾਰਾ ਵਿੰਗਾ ਕਰਤਾ ਪਤੰਦਰ। ਮੈਂ ਤਾਂ ਆਖਿਆ ਬਾਰੀ ਸਾਰੀ ਗਈ ਜਦੋਂ ਵੱਜਾ। ਆਹ ਠੋਕੀ ਪਤੰਦਰ ਨੇ, ਸਾਰਾ ਹੀ ਤੋੜਤਾ। ਨੁਕਸਾਨ ਹੋ ਗਿਆ ਸੀ ਅੱਜ ਤਾਂ, ਬਚਾਅ ਹੋ ਗਿਆ। ਚਲੋ ਮਾੜਾ ਜਿਹਾ ਇੱਥੇ ਵੱਜਾ, ਇਹ ਥੋੜਾ ਜਿਹਾ ਇੱਥੇ ਵੱਜੀ ਜਾਵੇ ਰਗੜ। ਆ ਬਾਰੀ ਤੇ ਲਾ ਕੇ ਆਟੋ ਸਿੱਧਾ ਇੱਥੇ ਆ ਕੇ ਖੜ ਗਿਆ। ਉਹ ਜਿਹੜਾ ਟਾਇਰ ਹੁੰਦਾ ਉਹ ਵੱਜਿਆ ਇੱਥੇ ਕੜਕ ਦੇਣੇ ਆ ਕੇ। ਆ ਥੋੜੇ ਥੋੜੇ ਵੱਜੇ ਆ, ਬਾਕੀ ਬਚਾਅ ਹੋ ਗਿਆ। ਹੁਣ ਕਰਦੇ ਆ ਸ਼ੁਕਰਾਨਾ ਮਾਲਕ ਦਾ, ਸ਼ੁਕਰ ਮੱਥਾ ਟੇਕਦੇ ਆ, ਫਿਰ ਚੱਲਾਂਗੇ ਪਿੰਡ ਨੂੰ। ਚਲੋ ਬਈ ਚਿੰਕੋ, ਟੇਕ ਲਿਆ ਮੱਥਾ, ਸ਼ੁਕਰਾਨਾ ਕਰਤਾ, ਚੱਲ ਗਏ ਹੁਣ। ਚਲੋ ਸੋਹਣਾ ਬਣਦਾ ਜਾਂਦਾ ਲੰਗਰ ਹਾਲ ਵੀ, ਬਹੁਤ ਘੈਂਟ ਬਣ ਗਿਆ ਨਾ। ਦੇਖੀ ਅੰਦਰ। ਇਹ ਬਣਦਾ ਪਿਆ ਇਹ ਲੰਗਰ ਹਾਲ, ਬਹੁਤ ਹੀ ਵੱਡਾ, ਬਹੁਤ ਸੋਹਣਾ ਲੰਗਰ ਹਾਲ ਬਣ ਰਿਹਾ। ਥੋੜੇ ਟਾਈਮ 'ਚ ਹੀ ਵੈਸੇ ਤਿਆਰ ਹੋ ਜਾਣਾ, ਕਾਫੀ ਟਾਈਮ ਹੋ ਗਿਆ। ਚਲੋ ਵਾਹਿਗੁਰੂ। ਇੱਧਰ ਬਹਿ ਜਾਓ। ਪਾਰਟੀ ਹੋ ਗਈ ਬਈ, ਪਾਰਟੀ। ਪਾਸ ਹੋ ਗਏ, ਪੋਜੀਸ਼ਨ ਕੋਈ ਨਹੀਂ ਆਈ ਕਿਸੇ ਦੀ ਵੀ, ਔਰ ਆਊਟਸਟੈਂਡਿੰਗ ਆਏ ਸਾਰਿਆਂ ਦੇ ਨਾ।
ਨਹੀਂ, ਮੇਰੀ ਐਕਸੀਲੈਂਟ।
ਉਹ ਪਿੱਛੇ ਰਹਿ ਗਈ, ਇਹ ਇਕੱਲੀ ਪਿੱਛੇ ਰਹਿ ਗਈ ਹੈ ਨਾ। ਇਹ ਆਊਟਸਟੈਂਡਿੰਗ ਹੈ, ਐਕਸੀਲੈਂਟ ਆ ਤੁਸੀਂ ਐਕਸੀਲੈਂਟ। ਕੋਈ ਨਹੀਂ, ਓਕੇ ਆ, ਪਾਸ ਹੋ ਗਏ ਵਧੀਆ ਨੰਬਰ ਲੈ ਕੇ। ਓਕੇ, ਸ਼ੁਕਰ ਕਰੋ ਮਾਲਕ ਦਾ ਸ਼ੁਕਰ।
ਮਾਮੂ, ਅਸੀਂ ਦੋਵੇਂ ਆਊਟਸਟੈਂਡਿੰਗ।
ਹਾਂ, ਪਾਰਟੀਆਂ ਫਿਰ ਅੱਜ।
ਕਿਹੜਾ? ਆਪਣੇ ਵਾਲਾ? ਉਹ ਪਾਵਾਂਗੇ ਅਜੇ ਤਾਂ। ਨਹੀਂ, ਉਹ ਪਹਿਲਾਂ ਜਿੱਦਣ ਤੇ ਕੱਲ੍ਹ ਦਿਨ ਛੱਡ ਕੇ ਗਿਆ, ਉਹ ਪਾਵਾਂਗੇ ਅਜੇ ਕੱਲ੍ਹ ਪਰਸੋਂ ਨੂੰ। ਵਲੌਗ ਹਜੇ ਪਏ ਆ ਹੋਰ। ਚਲੋ। ਕਿੱਡੀਆਂ ਕਿੱਡੀਆਂ ਬੁੱਕਸ ਆ ਨਾ।
ਹਾਂਜੀ।
ਆ ਜੀ ਕੇ ਇਹੋ ਜਿਹੀਆਂ ਤਾਂ ਸਾਨੂੰ ਹੈ ਹੀ ਨਹੀਂ ਸੀ ਛੇਵੀਂ ਚ। ਤੂੰ ਛੇਵੀਂ ਚ ਹੋ ਗਿਆ ਨਾ?
ਹਾਂਜੀ।
ਹਾਂ, ਵੇਖ ਲੈ ਕਿੰਨੀਆਂ, ਉਹਦਾ ਢੇਰ ਲੱਗਾ ਪਿਆ।
ਕੰਪਿਊਟਰ ਆ।
ਕਿੰਨੀਆਂ ਕਿੰਨੀਆਂ ਮੋਟੀਆਂ। ਅੱਗੇ ਇੰਨੀਆਂ ਨਹੀਂ ਸੀ ਹੁੰਦੀਆਂ, ਚਾਰ ਪੰਜ ਸਬਜੈਕਟ ਹੁੰਦੇ ਸੀ। ਹਾਂ।
ਇਹ ਹਿੰਦੀ।
ਆ ਹਿੰਦੀ।
ਹਿੰਦੀ।
10,000 ਰੁਪਏ ਦੀਆਂ ਆਈਆਂ ਕੱਲੀਆਂ ਬੁੱਕਾਂ ਹੀ। ਪੰਜ ਦੀਆਂ ਤੇਰੀਆਂ, ਪੰਜ ਦੀਆਂ। ਹਜੇ ਆਪਣੀਆਂ ਕਾਪੀਆਂ ਰਹਿੰਦੀਆਂ, ਪਰ ਆਪਾਂ ਲੈ ਲਈਆਂ ਹਨਾ ਕੇਰਾਂ ਇੱਕ ਵਾਲੀਆਂ ਸਾਰੀਆਂ ਦੇ ਦਿੱਤੀਆਂ ਉਹਨਾਂ ਨੇ। ਹਾਂ।
ਬਟ ਕਈ ਵਾਰ ਬਾਅਦ ਚੋਂ ਟੈਸਟ ਹੋਣ ਲੱਗੇ, ਉਦੋਂ ਅੱਡ ਲੈਣੀਆਂ ਪੈਂਦੀਆਂ।
ਆ ਤੇਰੀਆਂ?
ਹਾਂਜੀ।
ਤੇਰਾ ਸੈੱਟ ਹੋ ਪਿਆ?
ਉਹ ਪਿਆ।
ਵਾਹ। ਆ ਕੀ ਹੈ? ਮੈਥ।
ਮੈਥ ਹੀ ਪੈਂਦਮ।
ਆ ਪੰਜਾਬੀ ਇੱਕ ਹੋਰ।
ਪੰਜਾਬੀ ਦੋ ਆ। ਓਏ ਸੱਚੀ?
ਹਾਂ।
ਪੰਜਾਬੀ ਦੋ ਆ।
ਸੋਸ਼ਲ।
ਐਸਐਸ ਵਿਗਿਆਨ ਸੀ ਕਹਿੰਦੇ ਤੁਸੀਂ ਸਿੱਖਿਆ।
ਸਾਡਾ ਸਮਾਜਿਕ ਸਿੱਖਿਆ ਹੁੰਦਾ। ਆਹ ਕਾਹਦੀ ਆ?
ਇਹ ਇੰਗਲਿਸ਼ ਲਈ ਆ, ਬਰਾਵੀਆ।
ਅੱਛਾ।
ਯਾਨੀ ਇਹਨੂੰ ਬਰਾਵੀਆ ਆ ਗਈ।
ਤੈਨੂੰ ਵੀ ਆ ਗਈ?
ਹਾਂ, ਆ ਰਿਹਾ।
ਚਲੋ।
ਆ ਰਿਹਾ, ਆ ਰਿਹਾ।
ਤੈਨੂੰ ਤਾਂ ਹੈ ਨਹੀਂ ਸੀ ਇਹ ਫੋਰਥ ਚ?
ਹੈਗੀ ਸੀ।
ਹੈਗੀ ਸੀ? ਚਲੋ, ਓਕੇ ਹੁਣ?
ਹਾਂਜੀ।
ਚਲੋ ਜੀ, 2:30 ਵੱਜ ਗਏ, ਅਸੀਂ ਆ ਗਏ ਘਰੇ। ਵਧੀਆ ਨੰਬਰਾਂ ਨਾਲ ਹੋ ਗਏ ਆ ਪਾਸ ਤੇ ਸਾਰੇ ਜਾਣੇ ਕੰਗ੍ਰੈਚੁਲੇਸ਼ਨ ਜ਼ਰੂਰ ਭੇਜਿਆ ਜੀ। ਤੇ ਅੱਜ ਵੈਸੇ ਸਾਰਾ ਦਿਨ ਬੋਰਿੰਗ ਹੀ ਸੀਗਾ। ਖੁਸ਼ ਵਰਦੀ ਨਹੀਂ ਪਾ, ਦਿਲ ਵਰਦੀ ਨਹੀਂ ਪਾ ਕੇ ਗਈ, ਉੱਥੇ ਮੈਡਮ ਨਾਲ ਪੰਗਾ ਪੈ ਗਿਆ, ਫਿਰ ਉਹ ਸਾਡਾ ਆਟੋ ਵਾਲੇ ਨਾਲ ਪੈ ਗਿਆ, ਫਿਰ ਕਰਦੇ ਕਰਾਉਂਦੇ, ਹਾਂ, ਉੱਥੇ ਪਿੰਡ ਇੱਟਾਂ ਸਟਾਉਣੀਆਂ ਸੀ, ਡੈਡੀ ਫੋਨ ਨਾ ਚੱਕੇ, ਭੱਠੇ ਵਾਲੇ ਬਾਹਰ ਖੜੇ। ਅੱਜ ਤਾਂ ਨਾ ਸਾਰਾ ਦਿਨ ਹੋਰ ਹੀ ਸੀ, ਬੋਰਿੰਗ ਜਿਹਾ।
ਉਹ ਸਾਂਝ।
ਚਲੋ ਹੁਣ ਥੋੜਾ ਰੈਸਟ ਕਰਦੇ ਆਂ ਤੇ ਫਿਰ ਖਾਣੇ ਪੀਣੇ ਆ ਤੇ ਫਿਰ ਮਿਲਦੇ ਆ। ਲਓ ਬਈ ਖੁਸ਼ੀ ਦੀਦੀ, ਚੱਕ। ਠੀਕ ਆ?
ਹਾਂਜੀ।
ਚੱਕ ਬਰਫੀ ਵੀ, ਚੱਕ ਤੇਰਾ ਬਰਗਰ ਵੀ ਤੇ ਸਮੋਸੇ ਵੀ। ਠੀਕ ਹੋ ਗਿਆ ਪਾਰਟੀ?
ਹਾਂਜੀ।
ਚਲੋ ਖਾ ਲਓ, ਉਧਰ ਵੀ ਦੇ ਆਓ। ਆਪਾਂ ਹੀ ਸੌਸ ਥੋੜੀ। ਮੈਂ ਤਾਂ ਇੱਕ ਹੀ ਖਾਣਾ ਸੀ ਵੈਸੇ।
ਕੁਛ ਨਹੀਂ ਹੁੰਦਾ, ਦੋ ਖਾਓ।
ਰੱਖ ਲਿਆ ਸੌਸ ਜੀ। ਲਓ ਬਈ ਵੀਡੀਓ ਵਾਲੇ ਜਿਹੜੇ ਵੇਹਣੇ ਆ, ਤੁਸੀਂ ਵੀ ਆ ਜਾਓ ਬਈ, ਸਮੋਸੇ ਖਾ ਲਓ। ਪਾਰਟੀ ਕਰ ਰਹੇ ਆ।
ਬਰਫੀ ਖਾ ਲਓ।
ਸਮੋਸੇ ਖਾ ਸਕਦੇ ਆ, ਬਰਫੀ ਖਾ ਸਕਦੇ ਆ।